ਬਹੁਤ ਸਾਰੇ ਲੋਕ ਤਾਂ ਜਦੋਂ ਸਾਡੇ ਸੀਐਮ ਸਾਹਿਬ ਲੰਘਦੇ ਨੇ ਜੀ, ਉਹਨਾਂ ਨੂੰ ਰੋਕ ਕੇ ਕਹਿੰਦੇ ਨੇ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਹੁਣ ਰਾਜ ਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦਫ਼ਤਰਾਂ ਦੇ ਵਿੱਚ ਅੰਬੇਦਕਰ ਸਾਹਿਬ ਦੀ ਫੋਟੋ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਭਗਤ ਸਿੰਘ ਦੀ ਫੋਟੋ ਲਾਈ, ਸਾਨੂੰ ਇਤਰਾਜ਼ ਨਹੀਂ। ਚਾਹੇ ਤੁਸੀਂ ਬਾਨਵੇਂ ਐਮਐਲਏ ਸਰਦਾਰ ਭਗਤ ਸਿੰਘ ਉਹਨਾਂ ਦੀ ਫੋਟੋ ਗਲ 'ਚ ਪਾ ਕੇ ਘੁੰਮੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਦੁੱਖ, ਦਿਲ 'ਚ ਤਕਲੀਫ ਉਦੋਂ ਹੋਈ ਜਦੋਂ ਸਾਡੇ ਸ਼ੇਰੇ ਮਹਾਰਾਜ ਪੰਜਾਬ ਦੀਆਂ ਇਹ ਸਰਕਾਰ ਨੇ ਜਿਹੜੀਆਂ ਗੱਲਾਂ ਕਰਦੇ ਨੇ ਅੱਜ, ਜਦੋਂ ਸ਼ੇਰੇ ਪੰਜਾਬ ਦੀਆਂ ਫੋਟੋਆਂ ਲਾ ਕੇ ਸਾਈਡ ਤੇ ਕਰਤੀਆਂ। ਅੱਜ ਜਿਹੜੇ ਸਾਡੇ ਬੈਚ ਲੱਗੇ ਹੋਏ ਆ, ਦੇਖੋ ਇਹਦੇ ਵਿੱਚ ਵੀ ਸ਼ੇਰੇ ਪੰਜਾਬ ਦੀ ਫੋਟੋ ਹੈ। ਕੋਈ ਵੀ ਸਰਕਾਰ ਖਾਲਸੇ ਸਰਕਾਰ ਮਹਾਰਾਜਾ ਰਣਜੀਤ ਸਿੰਘ ਦੀ ਮੁਕਾਬਲਾ ਸੋਚ ਵੀ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ।
ਬਈ ਤੁਸੀਂ ਨਾਮ ਤਾਂ ਰੱਖਿਆ ਮਹਾਰਾਜਾ ਸ਼ੇਰੇ ਪੰਜਾਬ ਦੀ ਨਾਮ ਤੇ ਜਥੇਬੰਦੀ ਦਾ, ਪਰ ਇਤਿਹਾਸ ਤੁਸੀਂ ਕਹਿ ਰਹੇ ਹੋ ਸਾਨੂੰ ਵੀ ਨਹੀਂ ਸੀ ਪਤਾ, ਇਹਦੇ ਤੇ ਸਰਚ ਨਹੀਂ ਕੀਤਾ ਜਾਂ ਸਾਡੇ ਪ੍ਰਚਾਰਕਾਂ ਦੀ ਘਾਟ ਆ?
ਸ਼੍ਰੋਮਣੀ ਕਮੇਟੀ ਨੂੰ ਪਤਾ ਹੋਣਾ ਚਾਹੀਦਾ ਨਾ, ਜੇ ਉਹ ਸਿੱਖਾਂ ਦੀ ਨੁਮਾਇੰਦਗ ਪਾਰਟੀਆਂ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ। ਜਿੰਨੀ ਸਾਨੂੰ ਸਮਝ ਸੀ ਉਹਨੇ ਤੇ ਅਸੀਂ ਬੜਾ ਮਾਣ ਕਰਦੇ ਹਾਂ। ਵੱਡੇ ਵੱਡੇ ਮੋਰਚੇ ਲੱਗੇ ਨੇ, ਦਿੱਲੀ ਦੇ ਵਿੱਚ ਵੀ ਮੋਰਚੇ ਲੱਗੇ ਨੇ, ਪਰ ਜਿਸ ਦਿਨ ਇਹ ਮੋਰਚਾ ਲੱਗਿਆ ਮਹਾਰਾਜ ਅੱਗੇ ਇਹੀ ਅਰਦਾਸ ਕੀਤੀ ਸੀ, ਮਹਾਰਾਜ ਇੱਜ਼ਤ ਰੱਖਿਓ ਔਰ ਚੜ੍ਹਦੀ ਕਲਾ 'ਚ ਰੱਖਿਓ। ਅਸੀਂ ਤਾਂ ਵੱਡੀਆਂ ਤਿਆਰੀਆਂ ਵਿੱਢੀਆਂ ਸੀਗੀ ਵੀ ਲੰਬੇ ਟਾਈਮ ਤੇ ਸਾਨੂੰ ਲੰਬੀ ਉਹਦੇ ਵਿੱਚ ਸਾਨੂੰ ਸੰਘਰਸ਼ ਕਰਨਾ ਪਊਗਾ, ਪਰ ਮਹਾਰਾਜ ਜੀ ਐਸੀ ਕਿਰਪਾ ਹੋਈ ਗੁਰੂ ਗ੍ਰੰਥ ਸਾਹਿਬ ਦੀ ਵੀ ਉਹ ਦਿਨਾਂ ਦੇ ਵਿੱਚ ਇਹ ਮਸਲੇ ਹੱਲ ਹੋ ਗਏ।
ਸਾਡੇ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਬਹੁਤ ਵੱਡਾ ਬਜਟ ਆ, ਜੇ ਉਹ ਚਾਹਣ ਤਾਂ ਅਜਿਹੀਆਂ ਜਗ੍ਹਾ ਬਾਰੇ ਆਉਣ ਵਾਲੀਆਂ ਨਸਲਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਇਹਦੀ ਸਾਂਭ ਸੰਭਾਲ ਕੁਛ ਨਾ ਕੁਛ ਇਦਾਂ ਦਾ ਕੀਤਾ ਜਾ ਸਕਦਾ ਸੀ, ਪਰ ਕੀਤਾ ਨਹੀਂ।
ਸ਼ਰਮ ਆਉਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ, ਜਿਨ੍ਹਾਂ ਦੇ ਕਿਸੇ ਵੀ ਨੁਮਾਇੰਦੇ ਨੇ ਇੱਥੇ ਜਦੋਂ ਮੋਰਚਾ ਚੱਲ ਰਿਹਾ ਸੀ ਉਹ 'ਚ ਆਪਣਾ ਯੋਗਦਾਨ ਨਹੀਂ ਪਾਇਆ।
ਬਦਲ ਬਦਲ ਕੇ ਬਹੁਤ ਆ ਲਈਆਂ, ਕਾਂਗਰਸ ਵੀ ਆ ਲਈ, ਚਲੋ ਕਾਂਗਰਸ ਤੋਂ ਤਾਂ ਅਸੀਂ ਉਮੀਦ ਨਹੀਂ ਕਰਦੇ, ਤੇ ਬਾਕੀ ਜਿਹੜੀ ਪੰਥਕ ਪਾਰਟੀ ਕਹਾਉਂਦੀ ਆ ਅਕਾਲੀ ਦਲ, ਤਾਂ ਉਹਨੇ ਵੀ ਕਿਤੇ ਨਾ ਕਿਤੇ ਕਿੱਥੇ ਯੋਗਦਾਨ ਪਾਇਆ।
ਚੌਂਕੀ ਸਰਕਾਰੇ ਖਾਲਸਾ ਦਾ ਮੋਰਚਾ ਜਿਹੜਾ ਫਤਿਹ ਹੋ ਚੁੱਕਿਆ, ਸ਼ੁਕਰਾਨਾ ਸਮਾਗਮ ਚੱਲ ਰਿਹਾ ਹੈ। ਦੁਨੀਆ ਦੇ ਕੋਨੇ-ਕੋਨੇ ਚੋਂ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ। ਸੋ ਕਿਸਾਨ ਜਥੇਬੰਦੀ ਦੇ ਆਗੂ ਵੀ ਇੱਥੇ ਪਹੁੰਚੇ ਨੇ। ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਦੇ ਸੂਬਾ ਪ੍ਰਧਾਨ ਨੇ ਸਾਡੇ ਨਾਲ। ਹਾਂਜੀ ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਚੌਂਕੀ ਸੀਗੀ, ਜਿਹੜੀ ਸਰਹੱਦ ਸੀਗੀ, ਜਿੱਥੇ ਨਿਸ਼ਾਨ ਲੱਗੇ ਸੀਗੇ, ਬੜੇ ਲੰਮੇ ਟਾਈਮ ਤੋਂ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਸੀਗਾ। ਸਿੰਘਾਂ ਨੇ ਮੋਰਚਾ ਲਗਾਇਆ ਤੇ ਮੋਰਚਾ ਫਤਿਹ ਕਰ ਲਿਆ। ਅੱਜ ਸ਼ੁਕਰਾਨਾ ਸਮਾਗਮ ਨੇ।
ਦੇਖੋ, ਪਹਿਲਾਂ ਤਾਂ ਸਾਰੀ ਸੰਗਤ ਨੂੰ ਤੁਹਾਡੇ ਚੈਨਲ ਜਿਹੜੇ ਦੇਖਦੇ ਰਹੇ ਆ ਧੰਨਵਾਦ, ਔਰ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਆ, ਜਿੱਥੇ ਮੈਂ ਥੋੜਾ ਜਿਹਾ ਪਿੱਛੇ ਵੀ ਜਾਊਂਗਾ, ਕਿਉਂਕਿ ਜਿਹੜਾ ਸ਼ਹੀਦੀ ਸਾਡਾ ਪੰਦਰਵਾੜਾ ਨਿਕਲਿਆ, ਉਹ ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਜਿਹੜੇ ਗੁਰੂ ਨਾਨਕ ਫਲਸਫੇ ਨੂੰ ਮੰਨਦੇ ਨੇ ਲੋਕ ਔਰ ਪੂਰੇ ਭਾਰਤ ਦੇ ਵਿੱਚ ਜਿਹੜੇ ਔਰ ਵਰਲਡ ਦੇ ਵਿੱਚ ਇਨਸਾਫ ਪਸੰਦ ਲੋਕ ਨੇ, ਉਹ ਨਿਕਲ ਕੇ ਅਠਾਈ ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਵੱਡੀ ਕੁਰਬਾਨੀ, ਜਿਹੜੇ ਸਾਨੂੰ ਬਹੁਤ ਕੁਝ ਸਿਖਾ ਕੇ ਗਏ ਨੇ, ਜਿਊਣ ਦਾ ਢੰਗ ਔਰ ਹੋਂਦ, ਅਣਖ, ਗੈਰੀਅਤ ਵੀ ਕਿਵੇਂ ਜਿਉਂਦੀ ਜਾਗਦੀ ਰੱਖਣੀ ਆ। ਸੋ ਅੱਜ ਆਪਾਂ ਖੁਸ਼ੀ ਦੇ ਮਾਹੌਲ ਦੇ ਵਿੱਚ ਖੜੇ ਆ, ਜਿੱਥੇ ਸ਼ੇਰੇ ਪੰਜਾਬ ਦੀ, ਜਿਹਨੂੰ ਕਹਿੰਦੇ ਆ ਸਰਕਾਰ ਏ ਖਾਲਸਾ ਦੀ ਵਿਰਾਸਤ ਚੌਂਕੀ ਸੀ। ਹੁਣ ਜੇ ਕਿਹਾ ਜਾਵੇ ਅਸੀਂ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਨਿਭਾਗੇ ਕਹਾਂਗੇ, ਕਿਉਂਕਿ ਜਗ੍ਹਾ ਬਾਰੇ ਨਹੀਂ ਸੀ ਇੰਨਾ ਪਤਾ। ਇੰਨਾ ਪਤਾ ਸੀ ਵਿਰਾਸਤ ਖਾਲਸੇ ਦੀ ਇੱਥੇ ਚੌਂਕੀ ਹੈਗੀ ਆ, ਪਰ ਸਾਡਾ ਜਿਹੜਾ ਪਿਛੋਕੜ ਹੈ ਇੱਥੋਂ ਚਾਲੀ ਕਿਲੋਮੀਟਰ ਤੇ ਪੰਤਾਲੀ ਤੇ ਪਿੰਡ ਪੈ ਜਾਂਦਾ। ਪਰ ਇੱਥੇ ਮਾਣ ਬੜਾ ਮਹਿਸੂਸ ਹੋ ਰਿਹਾ ਅੱਜ ਵੀ ਜਦੋਂ ਇੱਥੇ ਮੋਰਚਾ ਲੱਗਿਆ ਤੇ ਉਹਦੇ ਵਿੱਚ ਜਿੱਥੇ ਸਾਡੀ ਜਥੇਬੰਦੀ ਦਾ ਨਾਂ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਆ, ਉੱਥੇ ਦਾਸ ਦੀ ਟੀਮ ਨੂੰ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹਦੇ ਵਿੱਚ ਧਰਨੇ 'ਚ ਯੋਗ ਦਾਉਣੇ ਵਿੱਚ ਉਹ ਸਾਰੀ ਜ਼ਿੰਮੇਵਾਰੀ ਨਿਭਾਉਣ ਦਾ ਸਾਡੀ ਜਥੇਬੰਦੀ ਨੂੰ ਮਾਣ ਵੀ ਪ੍ਰਾਪਤ ਆ। ਔਰ ਬੜਾ ਗਰਵ ਨਾਲ ਮੈਂ ਕਹਿ ਰਿਹਾ ਵੀ ਕੋਈ ਸਮਾਂ ਸੀ ਜਦੋਂ ਅਸੀਂ ਸ਼ੇਰੇ ਪੰਜਾਬ ਦੇ ਨਾਂ ਤੇ ਜਥੇਬੰਦੀ ਦਾ ਨਾਂ ਰੱਖਿਆ, ਉਹ ਕਿ ਸਾਡੀ ਆਪਣੀ ਸੋਚ ਨਹੀਂ ਸੀ, ਉਹ ਕੁਦਰਤ ਵੱਲੋਂ ਹੀ ਸਾਡੇ ਇੱਕ ਮਨ 'ਚ ਖਿਆਲ ਆਇਆ। ਅਸੀਂ ਜਦੋਂ ਦਿੱਲੀ ਦੇ ਵਿੱਚ ਬੜਾ ਕੁਝ ਵੇਖਿਆ, ਜਥੇਬੰਦੀਆਂ ਦੇ ਵਿੱਚ ਵੀ ਰਹੇ ਹਾਂ ਤੇ ਲੋਕਾਂ ਦੀਆਂ ਅੰਦਰਲੀਆਂ ਭਾਵਨਾਵਾਂ ਨੂੰ ਵੇਖਿਆ ਤੇ ਬਹੁਤ ਕੁਝ ਉਹਦੇ ਵਿੱਚੋਂ ਨਿਕਲ ਕੇ ਆ ਰਿਹਾ ਸੀ। ਕਈ ਵਾਰ ਮਨ ਉਦਾਸ ਵੀ ਹੁੰਦਾ ਗਿਆ ਵੀ ਯਾਰ ਕਹਿਣਾ ਕੁਝ ਹੋਰ ਆ ਤੇ ਕਰਨਾ ਕੁਝ ਹੋਰ ਆ, ਕਹਿਣੀ ਤੇ ਕਥਨੀ 'ਚ ਬੜਾ ਫਰਕ ਆ। ਔਰ ਸਭ ਤੋਂ ਵੱਡੀ ਗੱਲ ਹੈਗੀ ਆ, ਦੋ ਚੀਜ਼ਾਂ ਨਾਲ ਸਿਸਟਮ ਚੱਲਦਾ, ਚਾਹੇ ਸਰਕਾਰਾਂ ਹੋਣ, ਇੱਕ ਨੀਅਤ, ਇੱਕ ਨੀਤੀ, ਜਿਹਨੂੰ ਪਾਲਿਸੀ ਕਹਿ ਦਿੰਦੇ ਆ। ਤਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਮਨ ਖੱਟਾ ਹੋਇਆ। ਫਿਰ ਕਿਤੇ ਘਰਾਂ 'ਚ ਬੈਠੇ ਫਿਰ ਸੰਗਤਾਂ ਨੇ ਨਹੀਂ ਕਿਹਾ ਵੀ ਨਹੀਂ ਯਾਰ ਚੰਗੇ ਬੰਦਿਆਂ ਦੀ ਵੀ ਲੋੜ ਆ। ਅਸੀਂ ਆਪਣੇ ਆਪ ਨੂੰ ਚੰਗਾ ਨਹੀਂ ਕਹਿੰਦੇ, ਪਰ ਸਾਨੂੰ ਗੁਰੂ ਮਹਾਰਾਜ ਦੀ ਐਡੀ ਕਿਰਪਾ ਹੋਈ ਵੀ ਜਿਹੜਾ ਅੱਜ ਜਥੇਬੰਦੀ ਦਾ ਨਾਂ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਆ, ਪਰ ਜਿੱਥੇ ਵੀ ਕਿਤੇ ਵੀ ਮੋਰਚਾ ਲੱਗਦਾ ਜਾਂ ਧਰਨਾ ਲੱਗਦਾ, ਸਭ ਤੋਂ ਪਹਿਲਾਂ ਇੱਕ ਗੱਲ ਹੁੰਦੀ ਆ ਵੀ ਜਥੇਬੰਦੀ ਦਾ ਨਾਂ ਬਹੁਤ ਵੱਡਾ।
ਨਾਮ ਦਾ ਮਤਲਬ ਸਾਡਾ ਕੇਡਰ ਨਹੀਂ ਵੱਡਾ ਕਹਿ ਸਕਦੇ। ਅੱਜ ਜਥੇਬੰਦੀ ਸੱਤ ਜ਼ਿਲ੍ਹਿਆਂ 'ਚ ਚੱਲਦੀ ਆ, ਪਰ ਮਾਣ ਮਹਿਸੂਸ ਹੁੰਦਾ ਤੇ ਇੱਕ ਡਰ ਵੀ ਰਹਿੰਦਾ ਅੰਦਰ ਸਾਰੀ ਟੀਮ ਦੇ ਵੀ ਕਿਤੇ ਯਾਰ ਸਾਤੋਂ ਗਲਤੀ ਨਾ ਹੋ ਜਾਵੇ, ਕਿਤੋਂ ਸਾਤੋਂ ਗਲਤੀ ਨਾ ਹੋ ਜਾਵੇ। ਸੋ ਅੱਜ ਲੱਗਦਾ ਬਹੁਤ ਵੱਡੀ ਗੱਲ ਹੈਗੀ ਆ ਤੇ ਪੂਰੀ ਜਥੇਬੰਦੀ ਨੂੰ ਵੀ ਮਾਣ ਹੈਗਾ, ਪਰ ਇਹ ਵਿਰਾਸਤ ਜਿਹੜੀ ਹੈਗੀ ਆ ਪੂਰੇ ਪੰਥ ਦੀ ਆ, ਪੂਰੇ ਲੋਕਾਂ ਦੀ ਸੋਚ ਆ। ਸਮਾਂ ਆਉਣਾ ਹੁੰਦਾ ਸਦੀਆਂ ਬਾਅਦ, ਦੋ ਸੌ ਸਾਲ ਬਾਅਦ ਅੱਜ ਵੱਡਾ ਵਡਭਾਗਾ ਦਿਨ ਆਇਆ, ਜਿੱਥੇ ਅੱਜ ਕੋਈ ਆਉਂਦਾ ਨਹੀਂ ਸੀ, ਅੱਜ ਰੌਣਕਾਂ ਲੱਗੀਆਂ। ਸ਼ੁਕਰਾਨੇ ਵਜੋਂ ਪਰਸੋਂ ਅਸੀਂ ਵੀ ਪਹੁੰਚੇ ਸੀਗੇ, ਅਖੰਡ ਪਾਠ ਸਾਹਿਬ ਦੇ ਆਰੰਭ ਕਰਾਇਆ ਸੀ। ਅੱਜ ਉਹਨਾਂ ਦੀ ਪੂਰਨ ਸਮਾਪਤੀ ਤੋਂ ਬਾਅਦ ਹੁਣ ਕੀਰਤਨ ਦਰਬਾਰ ਲੱਗਿਆ, ਢਾਡੀ ਜਥੇ ਲੱਗੇ ਹੋਏ ਨੇ। ਕਿੱਡੀ ਮਾਣ ਵਾਲੀ ਗੱਲ ਹੋਊਗੀ ਰੋਪੜ ਜ਼ਿਲ੍ਹੇ ਨੂੰ, ਚਾਹੇ ਨਵਾਂ ਸ਼ਹਿਰ 'ਚ ਪੈਂਦਾ, ਪਰ ਹੈੱਡ ਪਾਰ ਕਰਦੀ ਸਰ ਗਿਣਦੇ ਇਹਨੂੰ ਆਪਾਂ ਜਿਹੜੀ ਚੌਂਕੀ ਆ ਉਹਨੂੰ ਗਿਣਦੇ ਆਪਾਂ ਸਾਰੇ ਰੋਪੜ ਜ਼ਿਲ੍ਹੇ ਦੇ ਵਿੱਚ ਆ। ਪਰ ਇਹ ਚੌਂਕੀ ਬਹੁਤ ਲੋਕੀ ਇਦਾਂ ਦਾ ਕਹੀ ਜਾਂਦੇ ਆ, ਜੇ ਇਤਿਹਾਸ ਨੂੰ ਪੜ੍ਹੀਏ ਵੀ ਇੱਥੇ ਸੰਧੀ ਹੋਈ ਸੀ, ਤਾਂ ਮੈਨੂੰ ਮਾਫ ਕਰਨਾ, ਮੈਂ ਫੇਰ ਸੰਗਤ ਦੇ ਅੱਗੇ ਰੱਖਣ ਲੈਣਾ, ਸੰਧੀ ਨਹੀਂ ਸੀ ਹੋਈ। ਇਹ ਸਤਲੁਜ ਦਰਿਆ ਤੋਂ ਪਾਰਲੇ ਪਾਸੇ ਅੰਗਰੇਜ਼ ਹਕੂਮਤ ਸੀ। ਇੱਧਰ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਆਪਣੇ ਘੋੜਸਵਾਰ ਲੈ ਕੇ ਅਲੱਗ-ਅਲੱਗ ਤਰੀਕੇ ਦੇ ਜਿਵੇਂ ਤੋਪਾਂ ਵੀ ਲੈ ਕੇ ਇੱਥੇ ਪਹੁੰਚੇ ਸਨ, ਪਰ ਅੰਗਰੇਜ਼ ਕਮਜ਼ੋਰ ਪੈ ਗਏ ਸੀ। ਅੰਗਰੇਜ਼ਾਂ ਨੇ ਉਹਨਾਂ ਨੂੰ ਸ਼ੇਰੇ ਪੰਜਾਬ ਅੱਗੇ ਜੋਤੜੀ ਅਰਜ ਬੇਨਤੀ ਜਿਹਨੂੰ ਕਹਿ ਲਈਏ ਉਹ ਕੀਤੀ ਸੀ। ਸ਼ੇਰੇ ਪੰਜਾਬ ਦੇ ਸਾਈਨ ਨਹੀਂ ਹੈਗੇ, ਜਿਹੜੀ ਸੰਧੀ ਜਿਹੜੀ ਨੂੰ ਲੋਕ ਸੰਧੀ ਕਹਿੰਦੇ, ਅਸੀਂ ਤਾਂ ਸੰਧੀ ਦਾ ਨਾਮ ਨਹੀਂ ਵਰਤਦੇ, ਤੇ ਇੱਕ ਜੋਤੜੀ ਕੀਤੀ ਸੀ ਵੀ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਓ। ਉਹਨਾਂ ਨੂੰ ਪਤਾ ਸੀ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਉਸ ਟਾਈਮ 'ਚ ਵੱਡਾ ਇੱਕ ਪਾਵਰਫੁਲ ਸੀ, ਸਿਖਰਾਂ ਤੇ ਸੀ। ਸੋ ਵੱਡਾ ਅੱਜ ਮਾਣ ਮਹਿਸੂਸ ਹੋ ਰਿਹਾ।
ਬਹੁਤ ਸਾਰੇ ਲੋਕ ਤਾਂ ਜਦੋਂ ਸਾਡੇ ਸੀਐਮ ਸਾਹਿਬ ਲੰਘਦੇ ਨੇ ਜੀ, ਉਹਨਾਂ ਨੂੰ ਰੋਕ ਕੇ ਕਹਿੰਦੇ ਨੇ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਹੁਣ ਰਾਜ ਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਤੁਸੀਂ ਇੱਕ ਗੱਲ ਲਈ ਪਹਿਲਾਂ ਜਦੋਂ ਵੀ, ਕਿਉਂਕਿ ਸੋਚ ਸਮਝ ਦੀ ਬੜੀ ਘਾਟ ਆ, ਕਿਉਂਕਿ ਸ਼ੇਰੇ ਮਹਾਰਾਜ ਰਣਜੀਤ ਸਿੰਘ ਦੇ ਰਾਜ ਦੇ ਟਾਈਮ ਦੀ ਤੁਸੀਂ ਇਤਿਹਾਸ ਨੂੰ ਪੜ੍ਹ ਲਿਓ, ਉੱਥੇ ਹਰ ਇੱਕ ਧਰਮ ਦਾ, ਹਰ ਇੱਕ ਵਰਗ ਦਾ ਪੂਰਾ ਧਿਆਨ ਰੱਖਿਆ ਜਾਂਦਾ ਸੀ। ਨਾ ਕਿਸੇ ਮਸਜਿਦ ਕਦੇ ਪੱਥਰ ਨਹੀਂ ਵੱਜਿਆ, ਨਾ ਕਿਤੇ ਮੰਦਰਾਂ ਤੇ, ਸਭ ਧਰਮਾਂ ਨੂੰ ਬਰਾਬਰ ਰੱਖਿਆ ਜਾਂਦਾ ਸੀ। ਅੱਜ ਇੱਥੇ ਜਿਹੜੇ bhagwant mann ਦੀ ਗੱਲ ਕਰਦੇ ਨੇ, ਅੱਜ ਮੈਂ ਲੋਕਾਂ ਨੂੰ ਇਹ ਗੱਲ ਸਾਹਮਣੇ ਰੱਖਣੀ ਚਾਹੁੰਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜਦੋਂ ਸਰਕਾਰ ਬਣੀ, ਜਿਹੜੀ bhagwant mann ਦੀ ਤੁਸੀਂ ਗੱਲ ਕੀਤੀ, ਉਹ ਤੇ ਬੜਾ ਅਸੀਂ ਵਾਜਬ ਜਵਾਬ ਦੇਵਾਂਗੇ ਔਰ ਤੱਥਾਂ ਦੇ ਨਾਲ ਜਵਾਬ ਦੇਵਾਂਗੇ। ਦਫ਼ਤਰਾਂ ਦੇ ਵਿੱਚ ਅੰਬੇਦਕਰ ਸਾਹਿਬ ਦੀ ਫੋਟੋ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਭਗਤ ਸਿੰਘ ਦੀ ਫੋਟੋ ਲਾਈ, ਸਾਨੂੰ ਇਤਰਾਜ਼ ਨਹੀਂ। ਚਾਹੇ ਤੁਸੀਂ ਬਾਨਵੇਂ ਐਮਐਲਏ ਸਰਦਾਰ ਭਗਤ ਸਿੰਘ ਉਹਨਾਂ ਦੀ ਫੋਟੋ ਗਲ 'ਚ ਪਾ ਕੇ ਘੁੰਮੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਦੁੱਖ, ਦਿਲ 'ਚ ਤਕਲੀਫ ਉਦੋਂ ਹੋਈ ਜਦੋਂ ਸਾਡੇ ਸ਼ੇਰੇ ਮਹਾਰਾਜ ਪੰਜਾਬ ਦੀਆਂ ਇਹ ਸਰਕਾਰ ਨੇ ਜਿਹੜੀਆਂ ਗੱਲਾਂ ਕਰਦੇ ਨੇ ਅੱਜ, ਜਦੋਂ ਸ਼ੇਰੇ ਪੰਜਾਬ ਦੀਆਂ ਫੋਟੋਆਂ ਲਾ ਕੇ ਸਾਈਡ ਤੇ ਕਰਤੀਆਂ। ਜਿਹੜੀਆਂ ਸਰਕਾਰਾਂ ਚਾਹੇ ਚੰਗੀਆਂ ਸੀ ਚਾਹੇ ਮਾੜੀਆਂ ਸੀ, ਪਰ ਦਫ਼ਤਰਾਂ ਦੇ ਵਿੱਚ ਸ਼ੇਰੇ ਪੰਜਾਬ ਦੀ ਫੋਟੋ ਸੀ। ਇਹ ਸਰਕਾਰ ਜਿਹੜੀ ਅੱਜ ਕਹਿੰਦੀ ਹੈ ਸ਼ੇਰੇ ਪੰਜਾਬ ਵਰਗਾ ਰਾਜ ਆ, ਜੇ ਲੋਕੀ ਇਤਿਹਾਸ ਤੋਂ ਲੋਕ ਹਲੇ ਵਾਂਝੇ ਨੇ, ਤੇ ਇਹਨਾਂ ਨੇ ਉਹਨਾਂ ਦੀਆਂ ਫੋਟੋਆਂ ਵੀ ਦੂਰ ਕਰਤੀਆਂ। ਤਾਂ ਉਹਦੀ ਹੋਂਦ ਵਿੱਚ ਜਿਹੜੀ ਸਾਡੀ ਜਥੇਬੰਦੀ ਵੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਆ, ਉਹ ਸਾਡੀ ਸ਼ਬਦ ਮੈਂ ਕਹਿ ਲਿਆ, ਮਾਫੀ ਚਾਹੁੰਦਾ ਸੰਗਤ ਤੋਂ, ਉਹ ਪੂਰੇ ਪੰਜਾਬ ਦੀ ਜਥੇਬੰਦੀ ਆ, ਪੂਰੇ ਭਾਰਤ ਦੀ ਆ, ਹਰ ਪਿੰਡ ਦੀ ਆ, ਹਰ ਇੱਕ ਘਰ ਦੀ ਜਥੇਬੰਦੀ ਆ ਕਿਸਾਨ ਯੂਨੀਅਨ ਸ਼ੇਰੇ ਪੰਜਾਬ। ਇਸ ਕਰਕੇ ਵੀ ਜੇ ਉੱਥੋਂ ਸਰਕਾਰਾਂ ਨੇ ਸ਼ੇਰੇ ਪੰਜਾਬ ਦੀ ਫੋਟੋ ਗਾਇਬ ਕਰਤੀ, ਅੱਜ ਜਿਹੜੇ ਸਾਡੇ ਵੈਚ ਲੱਗੇ ਹੋਏ ਆ ਦੇਖੋ, ਇਹਦੇ ਵਿੱਚ ਵੀ ਸ਼ੇਰੇ ਪੰਜਾਬ ਦੀ ਫੋਟੋ ਆ, ਤੇ ਸਾਡੇ ਗੱਡੀਆਂ ਤੇ ਝੰਡੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਲਹਿਰਾਉਂਦੇ ਨੇ। ਸਾਡੇ ਘਰਾਂ ਦੇ ਵਿੱਚ ਬੜੇ ਝੰਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਰਣਜੀਤ ਸਿੰਘ ਦੇ ਲਹਿਰਾਉਂਦੇ ਨੇ। ਜੇ ਸਰਕਾਰਾਂ ਦੀ ਇੰਨੀ ਸੋਚ ਹੋਵੇ, ਸਰਕਾਰਾਂ ਨੂੰ ਕੋਈ ਵੀ ਸਰਕਾਰ ਖਾਲਸੇ ਸਰਕਾਰ ਮਹਾਰਾਜਾ ਰਣਜੀਤ ਸਿੰਘ ਦੀ ਮੁਕਾਬਲਾ ਸੋਚ ਵੀ ਨਹੀਂ ਸਕਦੇ, ਸੋਚ ਵੀ ਨਹੀਂ ਸਕਦੇ। ਇਹਨਾਂ ਨੂੰ ਕਰਨੇ ਤੋਂ ਪਹਿਲਾਂ ਇੱਕ ਕੰਮ ਵੀ ਕੋਈ ਸਰਕਾਰ ਦਿਖਾ ਦੇਵੇ ਵੀ ਸ਼ੇਰੇ ਪੰਜਾਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ, ਖਾਲਸੇ ਰਾਜ ਵਿੱਚ ਇੱਕ ਵੀ ਕੰਮ ਚੰਗਾ, ਇਹ ਸਰਕਾਰਾਂ ਉਹਦਾ ਮੁਕਾਬਲਾ ਨਹੀਂ ਕਰ ਸਕਦੀਆਂ।
ਇਹ ਬਹੁਤ ਸਾਰੇ ਸੰਗਤਾਂ ਨੇ ਇਹ ਵੀ ਕਮੈਂਟ ਕਰਨੇ ਨੇ ਜੀ ਬਈ ਤੁਸੀਂ ਨਾਮ ਤਾਂ ਰੱਖਿਆ ਮਹਾਰਾਜਾ ਸ਼ੇਰੇ ਪੰਜਾਬ ਦੀ ਨਾਮ ਤੇ ਜਥੇਬੰਦੀ ਦਾ, ਪਰ ਇਤਿਹਾਸ ਤੁਸੀਂ ਕਹਿ ਰਹੇ ਹੋ ਸਾਨੂੰ ਵੀ ਨਹੀਂ ਸੀ ਪਤਾ, ਇਹਦੇ ਤੇ ਸਰਚ ਨਹੀਂ ਕੀਤਾ ਜਾਂ ਸਾਡੇ ਪ੍ਰਚਾਰਕਾਂ ਦੀ ਘਾਟ ਆ। ਇਦਾਂ ਦੇ ਬਹੁਤ ਹੋਰ ਵੀ ਅਸਥਾਨ ਹੋਣੇ ਜੀ ਜਿਹਦੇ ਬਾਰੇ ਸਾਡੇ ਸੰਗਤਾਂ ਨੂੰ ਪਤਾ ਹੀ ਨਹੀਂ।
ਦੇਖੋ, ਸਮੇਂ-ਸਮੇਂ ਤੇ ਹਰ ਗੱਲ ਹੁੰਦੀ ਆ। ਗੁਰੂ ਮਹਾਰਾਜ ਬਹੁਤ ਜਦੋਂ ਕਿਸੇ ਤੇ ਕਿਰਪਾ ਕਰਨੀ ਹੁੰਦੀ ਆ, ਮਹਾਰਾਜ ਉਦੋਂ ਹੀ ਕਿਰਪਾ ਕਰਦੇ ਆ। ਜੇ ਅਸੀਂ ਕਹੀਏ ਅਸੀਂ ਸਾਨੂੰ ਕਿਸੇ ਨੇ ਸਮਝਾਇਆ ਜਥੇਬੰਦੀ ਦਾ ਨਾਂ ਰੱਖਣਾ, ਠੀਕ ਆ, ਅਸੀਂ ਆਪਣੇ ਆਪ ਨੂੰ ਵੀ ਕਹਿੰਦੇ ਆ ਅਸੀਂ ਬੜੇ ਵੇਸਲੇ ਸੀ, ਪਰ ਸਾਨੂੰ ਜਗ੍ਹਾ ਦਾ ਪਤਾ ਸੀ, ਪਰ ਪੂਰਾ ਉਹਨਾਂ ਗਿਆਨ ਨਹੀਂ ਸੀ। ਇਤਿਹਾਸ ਤਾਂ ਪੜ੍ਹਦੇ ਸੀ, ਰਾਜ ਬਾਰੇ ਪੜ੍ਹਿਆ, ਪਰ ਅਸੀਂ ਵੀ ਜਿੱਕਣ ਹੁਣ ਤੁਸੀਂ ਦੋ ਸੌ ਸਾਲ ਪੁਰਾਣੀ ਗੱਲ ਆ, ਸਾਡੇ ਨਾਲੋਂ ਤਾਂ ਵਿਦਵਾਨਾਂ ਨੂੰ ਪਤਾ ਹੋਣਾ ਚਾਹੀਦਾ ਨਾ, ਸ਼੍ਰੋਮਣੀ ਕਮੇਟੀ ਨੂੰ ਪਤਾ ਹੋਣਾ ਚਾਹੀਦਾ ਨਾ, ਜੇ ਉਹ ਸਿੱਖਾਂ ਦੀ ਨਵੈਦਿਕ ਪਾਰਟੀਆਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ। ਜਿੰਨੀ ਸਾਨੂੰ ਸਮਝ ਸੀ ਉਹਨੇ ਤੇ ਅਸੀਂ ਬੜਾ ਮਾਣ ਕਰਦੇ ਹਾਂ ਵੀ ਜੇ ਸਾਨੂੰ ਇਸ ਜਗ੍ਹਾ ਬਾਰੇ ਕੁਝ ਪੱਚੀ ਪਰਸੈਂਟ ਪਤਾ ਸੀ, ਪਰ ਅਸੀਂ ਕਿਤੇ ਨਾ ਕਿਤੇ ਇੱਕ ਵੱਡੀ ਵਿਲੱਖਣਤਾ ਪਹਿਲਾਂ ਇਹ ਪਹਿਲ ਕੀਤੀ ਆ ਵੀ ਜਥੇਬੰਦੀਆਂ ਦਾ ਨਾਂ ਇੱਕ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਨਾਂ ਤੇ ਰੱਖਿਆ। ਕਿਤੇ ਨਾ ਕਿਤੇ ਤਾਂ ਅਸੀਂ ਮਤਲਬ ਕਹਿ ਲਓ ਚੰਗੇ ਕੰਮ 'ਚ ਖਾਲਸੇ ਰਾਜ ਦੇ ਵਿੱਚ ਜੇ ਫੋਟੋਆਂ ਲਈਆਂ, ਕਿਤੇ ਨਾ ਕਿਤੇ ਤਾਂ ਅਸੀਂ ਅੱਗੇ ਹੋ ਕੇ ਯੋਗਦਾਨ ਪਾਇਆ। ਸੋ ਇਹ ਤੇ ਪਿੱਛੇ ਰਹਿ ਗਏ, ਪਰ ਪਹਿਲੇ ਦਿਨ ਤੋਂ ਹੀ ਸਾਡੀ ਟੀਮ ਡਿਊਟੀ ਲੱਗੀ ਹੋਈ ਆ, ਪੂਰੀ ਬਾਖੂਬੀ ਡਿਊਟੀ ਨਿਭਾਈ ਆ। ਜਿੰਨੀ ਵੀ ਚੰਗੇ ਕੰਮਾਂ 'ਚ ਮਹਾਰਾਜ ਸੇਵਾ ਲੈਣਗੇ ਤਾਂ ਬਿਲਕੁਲ ਡਟ ਕੇ ਦਵਾਂਗੇ। ਅੱਜ ਜਿਹੜਾ ਇਹ ਮੋਰਚਾ, ਇਹ ਵੀ ਇੱਕ ਵਿਲੱਖਣਤਾ, ਕਿਉਂਕਿ ਵੱਡੇ ਵੱਡੇ ਮੋਰਚੇ ਲੱਗੇ ਨੇ, ਦਿੱਲੀ ਦੇ ਵਿੱਚ ਵੀ ਮੋਰਚੇ ਲੱਗੇ ਨੇ, ਪਰ ਜਿਸ ਦਿਨ ਇਹ ਮੋਰਚਾ ਲੱਗਿਆ ਮਹਾਰਾਜ ਅੱਗੇ ਹੀ ਅਰਦਾਸ ਕੀਤੀ ਸੀ, ਮਹਾਰਾਜ ਇੱਜ਼ਤ ਰੱਖਿਓ ਔਰ ਚੜ੍ਹਦੀ ਕਲਾ 'ਚ ਰੱਖਿਓ। ਗੱਲ ਕੀ ਆ, ਮੋਰਚਾ ਲਾਉਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਕੋਈ ਨਾ ਤਾਂ ਸਾਡੀ ਸੋਚ ਸੀ ਜਦੋਂ ਸਾਡੀ ਮੀਟਿੰਗ ਹੋਈ ਵੀ ਅਸੀਂ ਕਿਸੇ ਜਿਹੜੀਆਂ ਫੈਕਟਰੀਆਂ ਉਹਨਾਂ ਦਾ ਨੁਕਸਾਨ ਕਰਨਾ, ਸਾਡੀ ਸੋਚ ਸੀ ਸਾਡੀ ਜਿਹੜੀ ਜਗ੍ਹਾ ਉਹਦੀ ਸਭ ਤੋਂ ਪਹਿਲਾਂ ਨਿਸ਼ਾਨ ਦੇਣੀ ਹੋਣੀ ਚਾਹੀਦੀ ਆ। ਉਹ ਐਸੀ ਸਮੱਤ ਬਖਸ਼ੀ ਗੁਰੂ ਮਹਾਰਾਜ ਨੇ, ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਜਿਹੜੇ ਇਨਸਾਫ ਪਸੰਦ ਲੋਕ ਤੇ ਉਹਨਾਂ ਨੂੰ ਸਮੱਤ ਬਖਸ਼ੀ, ਔਰ ਜਿਹੜੇ ਲੋਕ ਇਹ ਨਹੀਂ ਹੋਣ ਦੇਣਾ ਚਾਹੁੰਦੇ ਸੀਗੇ, ਚਾਹੇ ਉਹ ਫੈਕਟਰੀ ਵਾਲੇ ਆ ਚਾਹੇ ਸਰਕਾਰਾਂ, ਉਹਨਾਂ ਨੂੰ ਵੀ ਸਮੱਤ ਬਖਸ਼ੀ, ਉਹਨਾਂ ਤੇ ਵੀ ਗੁਰੂ ਨੇ ਕਿਰਪਾ ਕੀਤੀ। ਕਿਤੇ ਨਾ ਕਿਤੇ ਬਹੁਤਾ ਲੰਬਾ ਨਹੀਂ ਸੰਘਰਸ਼ ਕਰਨਾ ਪਿਆ। ਅਸੀਂ ਤਾਂ ਵੱਡੀਆਂ ਤਿਆਰੀਆਂ ਵਿੱਢੀਆਂ ਸੀਗੀ ਵੀ ਲੰਬੇ ਟਾਈਮ ਤੇ ਸਾਨੂੰ ਲੰਬੀ ਉਹਦੇ ਵਿੱਚ ਸਾਨੂੰ ਸੰਘਰਸ਼ ਕਰਨਾ ਪਊਗਾ, ਪਰ ਮਹਾਰਾਜ ਜੀ ਐਸੀ ਕਿਰਪਾ ਹੋਈ ਗੁਰੂ ਗ੍ਰੰਥ ਸਾਹਿਬ ਦੀ ਵੀ ਉਹ ਦਿਨਾਂ ਦੇ ਵਿੱਚ ਇਹ ਮਸਲੇ ਹੱਲ ਹੋ ਗਏ। ਅੱਜ ਸ਼ੁਕਰਾਨੇ ਵਜੋਂ ਆ ਆਪਣੇ ਜਿਹੜਾ ਰਖਾਇਆ ਸੀਗਾ ਅਖੰਡ ਪਾਠ ਸਾਹਿਬ ਉਹਦੇ ਭੋਗ ਪਏ, ਕੀਰਤਨ ਹੋਣਗੇ, ਕਿਉਂਕਿ ਇਹ ਜਗ੍ਹਾ ਨਾ ਤਾਂ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੀ ਆ, ਇਹ ਪੂਰੇ ਪੰਥ ਦੀ ਜਗ੍ਹਾ। ਸ਼ੇਰੇ ਪੰਜਾਬ ਦੇ ਅੱਜ ਵਰਲਡ ਦੇ ਵਿੱਚੋਂ ਵੀ ਲੋਕਾਂ ਨੂੰ ਬੈਠਿਆਂ ਨੂੰ ਮਾਣ ਮਹਿਸੂਸ ਹੋਊਗਾ ਵੀ ਕਿਤੇ ਨਾ ਕਿਤੇ ਇਹ ਜਿਹੜੀ ਚੌਂਕੀ ਆ ਵੱਡੀ ਕੀਮਤੀ ਆ। ਜਿਹਦਾ ਪੂਰਾ ਬੈਕਗ੍ਰਾਉਂਡ ਪੜ੍ਹੀਏ ਨਾ ਆਪਾਂ, ਇਹ ਬਹੁਤ ਕੀਮਤੀ ਚੌਂਕੀ ਆ ਔਰ ਕੀਮਤੀ ਵਿਰਾਸਤ ਆ। ਅੱਜ ਇੱਕ ਨਾ ਦੇਰ ਆਏ ਦਰੁਸਤ ਆਏ, ਕਿਤੇ ਨਾ ਕਿਤੇ ਅੱਜ ਤੋਂ ਕੋਈ ਚੰਗੀ ਸ਼ੁਰੂਆਤ ਹੋਈ, ਇਸ ਕਰਕੇ ਵੱਡਾ ਮਾਣ ਮਹਿਸੂਸ ਕਰਦੇ ਆ।
ਸਾਡੇ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਬਹੁਤ ਵੱਡਾ ਬਜਟ ਆ, ਜੇ ਉਹ ਚਾਹਣ ਤਾਂ ਅਜਿਹੀਆਂ ਜਗ੍ਹਾ ਬਾਰੇ ਆਉਣ ਵਾਲੀਆਂ ਨਸਲਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਇਹਦੀ ਸਾਂਭ ਸੰਭਾਲ ਕੁਛ ਨਾ ਕੁਛ ਇਦਾਂ ਦਾ ਕੀਤਾ ਜਾ ਸਕਦਾ ਸੀ, ਪਰ ਕੀਤਾ ਨਹੀਂ।
ਦੇਖੋ, ਮਹਾਰਾਜ ਨੇ ਜੀਹਤੋਂ ਸੇਵਾ ਲੈਣੀ ਆ, ਸਮੇਂ ਦਾ ਜਦੋਂ ਸਮਾਂ ਆਉਣਾ ਸੀ। ਅੱਜ ਜੇ ਆਪਾਂ ਇਹਦਾ ਪੂਰਾ ਕੈਲਕੂਲੇਟ ਕਰੀਏ, ਇੱਕ ਸੌ ਪਚਾਨਵੇਂ ਛਿਆਨਵੇਂ ਸਾਲ ਬਾਅਦ ਇਹ ਜਗ੍ਹਾ ਮੁੜ ਇੱਥੇ ਰੌਣਕਾਂ ਲੱਗੀਆਂ ਨੇ। ਸੋ ਮਹਾਰਾਜ ਨੇ ਜਾਂ ਤਾਂ ਉਹਨਾਂ ਨੂੰ ਸਮੱਤ ਨਹੀਂ ਬਖਸ਼ੀ ਜਾਂ ਉਹਨਾਂ ਦੇ ਇਰਾਦੇ, ਨੀਅਤ ਔਰ ਨੀਤੀ ਜਿਹੜੀ ਤੁਹਾਨੂੰ ਪਹਿਲਾਂ ਗੱਲ ਕਹੀ ਆ, ਉਹ ਉਹਨਾਂ ਦੀ ਸਾਫ਼ ਨਹੀਂ ਸੀ, ਕਿਉਂਕਿ ਇਹ ਸਾਰਾ ਕੁਝ ਤਾਂ ਉਹਨਾਂ ਨੂੰ ਪਤਾ ਨਾ, ਵੱਡੇ ਵੱਡੇ ਇਤਿਹਾਸਕਾਰ ਤਾਂ ਉਹਨਾਂ ਕੋਲ ਆ, ਕਿਉਂਕਿ ਉਹ ਸਰਕਾਰਾਂ 'ਚ ਵੀ ਉਹਨਾਂ ਦਾ ਹੱਥ ਆ। ਇਹ ਬਹੁਤ ਵੱਡੀ ਗੱਲ ਆ। ਪਰ ਇਹ ਹੁਣ ਜਿਹੜੀ ਵੀ ਚੀਜ਼ ਬਣੂਗੀ, ਅਸੀਂ ਤਾਂ ਇਹ ਕਹਿੰਦੇ ਆ ਵੀ ਗੁਰੂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਦੋਂ ਆਏ ਸੀ ਇੱਥੇ, ਨੇਜੇਬਾਜੀ ਹਾਥੀ ਘੋੜ ਸਵਾਰਾਂ ਨਾਲ ਆਏ ਆ। ਸੋ ਇਹੋ ਜਿਹੀ ਚੀਜ਼ ਬਣਨੀ ਚਾਹੀਦੀ ਹੈ ਜਿਹੜੀ ਨਵੀਂ ਜਨਰੇਸ਼ਨ ਆ, ਜੋ ਅਸੀਂ ਭੁੱਲੇ ਭਟਕੇ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਇੱਥੇ ਜਿਹੜੇ ਨੇਜੇਬਾਜ਼ੀ ਸਿਖਾਉਣੀ ਜਾਂ ਗੱਤਕਾ ਸਿਖਾਉਣਾ, ਉਸ ਟਾਈਮ ਦੇ ਸ਼ੇਰੇ ਪੰਜਾਬ ਦੇ ਟਾਈਮ ਜਿਹੜਾ ਕੁਛ ਉਹ ਕਰਾਉਂਦੇ ਸੀਗੇ, ਜਿਨ੍ਹਾਂ ਨਾਲ ਉਹ ਉਹਦੀ ਸੋਚ ਚਾਹੀਦੀ ਆ ਤਾਂ ਗੱਲ ਬਣੂਗੀ। ਕਿਉਂਕਿ ਇੱਥੇ ਸਰਕਾਰਾਂ ਨੂੰ ਵੀ, ਪੰਥ ਨੂੰ ਵੀ ਅੱਜ ਜੇ ਉਹਨਾਂ ਤੋਂ ਅਣਗਹਿਲੀਆਂ ਹੋਈਆਂ, ਦੇਖੋ ਜੇ ਕੱਲਾ ਸ਼੍ਰੋਮਣੀ ਕਮੇਟੀ ਦੇ ਕਹੇ, ਸਰਕਾਰਾਂ ਤਾਂ ਬਦਲ ਬਦਲ ਕੇ ਬਹੁਤ ਆ ਲੀਆਂ, ਕਾਂਗਰਸ ਵੀ ਆ ਲਈ, ਚਲੋ ਕਾਂਗਰਸ ਤੋਂ ਤਾਂ ਅਸੀਂ ਉਮੀਦ ਨਹੀਂ ਕਰਦੇ, ਤੇ ਬਾਕੀ ਜਿਹੜੀ ਪੰਥਕ ਪਾਰਟੀ ਕਹਾਉਂਦੀ ਆ ਅਕਾਲੀ ਦਲ, ਤਾਂ ਉਹਨੇ ਵੀ ਕਿਤੇ ਨਾ ਕਿਤੇ ਕਿੱਥੇ ਯੋਗਦਾਨ ਪਾਇਆ। ਪਰ ਵੱਡੀ ਗੱਲ ਇਹ ਕਹਿਣਾ, ਜਿਹੜਾ ਟਰਸਟ ਬਣਿਆ ਹੋਇਆ ਸੀ, ਜਿਵੇਂ ਪਿੱਛੇ ਜਾਈਏ ਆਪਾਂ, ਗੁਰਬਖਸ਼ ਸਿੰਘ ਜਿਹੜੇ ਪ੍ਰੋਫੈਸਰ ਸੀਗੇ ਆਪਣੇ ਖਾਲਸਾ ਕਾਲਜ ਦੇ, ਤੇ ਉਹਨਾਂ ਨੇ ਕਾਗਜ਼ੀ ਤੌਰ ਤੇ ਦੇਖੋ ਕਿਤੇ ਨਾ ਕਿਤੇ ਉਹਨਾਂ ਨੇ ਲੰਬੇ ਟਾਈਮ ਤੋਂ ਸੰਘਰਸ਼ ਆਉਨੇ ਆ, ਜੇ ਕਾਗਜ਼ੀ ਤੌਰ ਤੇ ਉਹਨਾਂ ਨੇ ਸਰਕਾਰੀ ਦਫ਼ਤਰੇ ਜਾਂ ਕੋਰਟਾਂ ਦੇ ਵਿੱਚ ਕਿਤੇ ਨਾ ਕਿਤੇ ਅਪੀਲ ਜਾਂ ਬੇਨਤੀ ਕਿਤੇ ਕੀਤੀ ਸੀ, ਅੱਜ ਤਾਂ ਹੌਲੀ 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 ਸੰਗਤ ਨੂੰ ਪਤਾ ਲੱਗਣੇ ਕਰਕੇ ਮੋਰਚਾ ਲੱਗਿਆ ਤੇ ਅੱਜ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ। ਇਹ ਪੰਥ ਦੇ ਜਗ੍ਹਾ ਅੱਜ ਪੰਥ ਕੋਲ ਆ ਗਈ ਆ ਤੇ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਬਾਕੀ ਜਿਹੜਾ ਸਭ ਤੋਂ ਪਹਿਲਾਂ ਇੱਥੇ ਮੋਰਚਾ ਲਾਇਆ ਸੀ ਬਾਬਾ ਰਜਿੰਦਰਪਾਲ ਜੀ, ਉਹਨਾਂ ਨੇ ਉਹਨਾਂ ਦਾ ਬਹੁਤ ਧੰਨਵਾਦ ਆ। ਔਰ ਥਲੀ ਸਾਹਿਬ ਨੇ ਜਿਹੜੇ Punjabi lok channel ਵਾਲੇ ਨੇ ਸਮੇਂ-ਸਮੇਂ ਤੇ ਕਿਤੇ ਨਾ ਕਿਤੇ ਚੁੰਡੀ ਭਰਦੇ ਸੀ, ਕਿਉਂਕਿ ਪਹਿਲਾਂ ਵੀ ਦੋ ਸਾਲ ਤੋਂ ਤਾਂ ਅਸੀਂ ਦੇਖ ਰਹੇ ਹਾਂ ਚੁੰਡੀ ਥੋੜੀ ਥੋੜੀ ਚੱਲਦਾ ਸੀ, ਪਰ ਜਦੋਂ ਸਮਾਂ ਆਉਣਾ ਦੇਰ ਹੈ ਦਰੁਸਤ ਹੈ। ਅੱਜ ਮਨ ਬੜਾ ਖੁਸ਼ ਹੈਗਾ ਪੰਜਾਬ ਨੂੰ ਔਰ ਸਾਰੇ ਪੰਥ ਨੂੰ ਔਰ ਗੁਰੂ ਨਾਨਕ ਲੇਵਾ ਸੰਗਤ ਨੂੰ ਅੱਜ ਅਸੀਂ ਦਿਲੋਂ ਮੁਬਾਰਕਾਂ ਵੀ ਦਿੰਦੇ ਹਾਂ। ਬਹੁਤ ਚੜ੍ਹਦੀ ਕਲਾ ਵਾਲਾ ਅੱਜ ਬੜਾ ਸੁਭਾਗਾ ਦਿਨ ਹੈਗਾ। ਸੋ ਸਾਰੀ ਸੰਗਤ ਦਾ ਸਾਡੀ ਜਥੇਬੰਦੀ ਵੱਲੋਂ ਵੀ ਬੜਾ ਧੰਨਵਾਦ ਹੈਗਾ।
ਜੀ ਜੀ, ਧੰਨਵਾਦ ਜੀ। ਧੰਨਵਾਦ। ਨਾਮ ਕੀ ਹੈ ਜੀ ਆਪਣਾ?
ਗੁਰਿੰਦਰ ਸਿੰਘ ਪੰਗੂ।
ਜੀ, ਗੁਰਿੰਦਰ ਸਿੰਘ ਭੰਗੂ। ਹਾਂਜੀ, ਕੀ ਨਾਮ ਹੈ ਜੀ?
ਗੁਰਨਾਮ ਸਿੰਘ ਜਿਹੜਾ ਜਨਰਲ ਸਕੱਤਰ ਸੂਬੇ ਦਾ ਕਿਸਾਨ ਨੂੰ।
ਜੀ ਜੀ ਗੁਰਨਾਮ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਸਾਰਾ ਸਾਡਾ ਇਤਿਹਾਸ ਆ ਜਿਹੜਾ ਬੜਮੁੱਲਾ ਏ, ਉਹ ਇਸੇ ਤਰ੍ਹਾਂ ਸਾਹਮਣੇ ਨਹੀਂ ਆਇਆ ਜੀ, ਲੋਕਾਂ ਨੂੰ ਪਤਾ ਨਹੀਂ। ਸੋ ਕਿਸ ਤਰ੍ਹਾਂ ਦੇਖਦੇ ਹੋ, ਇਦਾਂ ਦੀਆਂ ਹੋਰ ਵੀ ਬਹੁਤ ਜਗ੍ਹਾ ਹੋਣਗੀਆਂ ਜਿੱਥੇ ਇਤਿਹਾਸ ਆ ਸਾਡਾ ਮਹਾਰਾਜਾ ਰਣਜੀਤ ਸਿੰਘ ਨਾਲ ਜੁੜੀ ਵਿਰਾਸਤ ਆ ਉਹ ਪਈ ਹੋਊਗੀ?
ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ ਸਾਰੇ ਚੈਨਲਾਂ ਦਾ, ਜਿਹੜੇ ਸਾਡੇ ਆਮ ਪਬਲਿਕ ਦੀ ਆਵਾਜ਼ ਵਰਲਡ ਲੈਵਲ ਤੇ ਪਹੁੰਚਾਉਂਦੇ ਹੋ। ਸਭ ਤੋਂ ਵੱਧ ਮੈਂ ਸਿਹਰਾ ਦਊਂਗਾ ਉਸ ਬਾਬਾ ਜੀ ਨੂੰ, ਸਤਨਾਮ ਸਿੰਘ ਸ਼ਾਇਦ ਉਹਨਾਂ ਦਾ ਨਾਂ ਹੈ, ਜਿਨ੍ਹਾਂ ਨੇ ਇੱਥੇ ਸ਼ੁਰੂਆਤ ਕੀਤੀ, ਇਕੱਲੇ ਆ ਕੇ ਬੈਠੇ। ਉਸ ਤੋਂ ਬਾਅਦ ਉਸ ਸੰਗਤ ਦਾ ਧੰਨਵਾਦ ਜਿਨ੍ਹਾਂ ਉਸ ਦੀ ਬਾਬਾ ਜੀ ਦੀ ਮਦਦ ਕੀਤੀ, ਚਾਹੇ ਘੱਟ ਗਿਣਤੀ ਵਿੱਚ ਕੀਤੀ। ਪਰ ਸਭ ਤੋਂ ਮਾੜੀ ਸੋਚ ਮੈਂ ਸਮਝੂੰਗਾ ਸ਼੍ਰੋਮਣੀ ਕਮੇਟੀ ਦੀ, ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਪੰਜਾਬੀਆਂ ਦੀ, ਖਾਸ ਤੌਰ ਤੇ ਸਿੱਖਾਂ ਦੀ, ਆਪਣੇ ਆਪ ਨੂੰ ਸਿਰਮੌਰ ਜਥੇਬੰਦੀ ਕਹਾਉਂਦੀ ਹੈ, ਉਹਨੇ ਅੱਜ ਤੱਕ ਇੱਧਰ ਕੋਈ ਧਿਆਨ ਨਹੀਂ ਦਿੱਤਾ। ਜਦੋਂ ਦਾ ਮੋਰਚਾ ਚੱਲਦਾ, ਇੱਥੇ ਉਹਨਾਂ ਦਾ ਕੋਈ ਵੀ ਨੁਮਾਇੰਦਾ ਨਹੀਂ ਆਇਆ, ਉਹਨਾਂ ਉਹਨਾਂ ਦਾ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਚੁਣਿਆ ਹੋਇਆ ਕੋਈ ਵੀ ਮੈਂਬਰ ਨਹੀਂ ਆਇਆ। ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਤੇ
ਪਰ ਇੱਥੇ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੇ ਕਹਿਤਾ ਜੀ, ਕਹਿੰਦੇ ਕੋਈ ਨਾਮ ਚਮਕਾਉਣ ਨਾ ਆਵੇ ਇੱਥੇ, ਕਿਸੇ ਦਾ ਨਾਮ ਚਮਕਾਉਣ ਵਾਸਤੇ ਮੋਰਚਾ ਨਹੀਂ ਲੱਗਿਆ, ਇਹ ਸੰਗਤਾਂ ਦੇ ਸਹਿਯੋਗ ਨਾਲ ਚੜ੍ਹਦੀ ਕਲਾ ਵਾਸਤੇ ਮੋਰਚਾ ਲਾਇਆ ਹੈ, ਨਾਮ ਚਮਕਾਉਣ ਮਨਾ ਕੀਤਾ ਜੀ।
ਇਹ ਵਧੀਆ ਕੀਤਾ ਇਹਨਾਂ ਨੇ, ਕਿਉਂਕਿ ਅੱਜ ਬਹੁਤ ਨੇ ਆ ਕੇ ਬਣ ਜਾਣਾ ਸੀ ਵੀ ਅਸੀਂ ਆਹ ਕਰਤਾ, ਅਸੀਂ ਆਹ ਕਰਵਾਤਾ। ਇਹ ਬਹੁਤ ਵਧੀਆ ਕੀਤਾ। ਕਿਸੇ ਇੱਕ ਦਾ ਨਾਮ ਨਹੀਂ ਆਉਣਾ ਚਾਹੀਦਾ। ਜੇ ਨਾਮ ਹੈ ਉਸ ਬਜ਼ੁਰਗ ਦਾ, ਉਸ ਜਿਸ ਬਜ਼ੁਰਗ ਨੇ ਸ਼ੁਰੂਆਤ ਕੀਤੀ, ਸਭ ਤੋਂ ਵੱਡਾ ਨਾਂ ਉਹਦਾ ਇੱਥੇ। ਉਸ ਤੋਂ ਬਾਅਦ ਸੰਗਤ ਦਾ, ਜਿਨ੍ਹਾਂ ਉਹਦੀ ਮਦਦ ਕੀਤੀ, ਕਿਉਂਕਿ ਜਿਹੜੇ ਇਹ ਆਪਣੇ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਆ, ਚਾਹੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਨੇ, ਬਾਅਦ ਵਿੱਚ ਉਹ ਮਾਲਕ ਬਣ ਕੇ ਬੈਠ ਜਾਂਦੇ ਨੇ ਉਸ ਜਗ੍ਹਾ ਦੇ, ਉਸ ਸੰਸਥਾ ਦੇ, ਜਿੱਥੇ ਸ਼ੁਰੂਆਤ ਆਮ ਪਬਲਿਕ ਕਰਦੀ ਹੈ। ਸ਼ਰਮ ਆਉਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ, ਜਿਨ੍ਹਾਂ ਦੇ ਕਿਸੇ ਵੀ ਨੁਮਾਇੰਦੇ ਨੇ ਇੱਥੇ ਜਦੋਂ ਮੋਰਚਾ ਚੱਲ ਰਿਹਾ ਸੀ ਉਹ 'ਚ ਆਪਣਾ ਯੋਗਦਾਨ ਨਹੀਂ ਪਾਇਆ। ਦੇਖੋ, ਸਿੱਖ ਇਤਿਹਾਸ ਹੈ, ਸਿੱਖ ਇਤਿਹਾਸ ਦਾ ਸਾਰਾ ਦਾਰੋਮਦਾਰ, ਸਾਰਾ ਜੋ ਵੀ ਅੱਜ ਤੱਕ ਸਿੱਖ ਸਿੱਖ ਇਤਿਹਾਸ ਚੱਲਿਆ, ਉਹਦਾ ਸਾਰਾ ਕਲਚਰ ਸ਼੍ਰੋਮਣੀ ਕਮੇਟੀ ਕੋਲ ਪਿਆ। ਸ਼੍ਰੋਮਣੀ ਕਮੇਟੀ ਦਾ ਹੁਣ ਤੱਕ ਕਿਉਂ ਨਹੀਂ ਇਸ ਜਗ੍ਹਾ ਬਾਰੇ ਸੋਚ ਵਿਚਾਰ ਕੀਤੀ? ਇਸ ਜਗ੍ਹਾ ਬਾਰੇ ਲੋਕਾਂ ਨੂੰ ਕਿਉਂ ਨਹੀਂ ਜਾਣੂ ਕਰਾਇਆ? ਇਸ ਜਗ੍ਹਾ ਨੂੰ ਖਾਲੀ ਕਿਉਂ ਨਹੀਂ ਕਰਵਾਇਆ? ਇਸ ਜਗ੍ਹਾ ਦੀ ਸੇਵਾ ਸੰਭਾਲ ਕਰਕੇ, ਇਸ ਜਗ੍ਹਾ ਨੂੰ ਪੱਧਰੀ ਕਰਕੇ ਲੋਕਾਂ, ਆਮ ਜਿਹੜੇ ਸਾਡੇ ਬੱਚੇ ਨਾਲ, ਛੋਟੀਆਂ ਜਿਹੜੀਆਂ ਅੱਗੇ ਜਨਰੇਸ਼ਨ ਆ ਰਹੀਆਂ, ਉਹਨਾਂ ਦੇ ਉਹਨਾਂ ਨੂੰ ਸਮਝਣ ਵਾਸਤੇ, ਉਹਨਾਂ ਨੂੰ ਸਿੱਖ ਕੌਮ ਦੇ ਜੋ ਪਿੱਛੇ ਹੋਇਆ, ਸਿੰਘਾਂ ਨੇ ਸਾਡਾ ਕੀਤਾ, ਉਹਦਾ ਉਹਦੀ ਵਿਰਾਸਤ ਹੈ, ਉਹਦੇ ਬਾਰੇ ਪਤਾ ਲੱਗਦਾ। ਇੱਥੇ ਸਿੰਘਾਂ ਦੀਆਂ ਤਸਵੀਰਾਂ, ਯੋਧਿਆਂ ਦੀਆਂ, ਯੋਧਾਂ ਦੀਆਂ, ਸਾਡੇ ਜੋ ਸ਼ੇਰੇ ਪੰਜਾਬ ਮਹਾਰਾਜਾ ਸਾਹਿਬ ਦੇ ਸਮੇਂ ਜਿਹੜੇ ਜੰਗ ਹੋਏ, ਯੁੱਧ ਹੋਏ, ਜਿਵੇਂ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ, ਵੱਡੇ ਵੱਡੇ ਯੋਧੇ ਸਾਡੇ ਇੱਥੇ ਸਟੈਚੂ ਲੱਗਦੇ, ਤਾਂ ਜੋ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਉਹਨਾਂ ਬਾਰੇ ਪਤਾ ਲੱਗਦਾ ਜੀ।
ਹੁਣ ਹੁਣ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਬਣਾਉਣਾ ਚਾਹੀਦਾ ਜੀ ਜਿਹੜੀ ਇਹ ਜਗ੍ਹਾ ਹੈ ਸ਼ੇਰੇ ਪੰਜਾਬ ਦੀ?
ਦੇਖੋ, ਆਪਣੇ ਆਪਣੇ ਵਿਚਾਰ ਨੇ। ਜਿੱਦਣ ਇੱਥੇ ਅਨਾਉਂਸ ਹੋਇਆ, ਉਦਣ ਇੱਥੇ ਇਹੀ ਗੱਲ ਹੋ ਰਹੀ ਸੀ ਕਿ ਇੱਥੇ ਪਾਰਕਿੰਗ ਬਣੇਗੀ, ਗੱਡੀਆਂ ਖੜਾਉਣ ਵਾਸਤੇ ਪਾਰਕਿੰਗ ਪਾਰਕਿੰਗ ਬਣੇਗੀ ਅਤੇ ਸਾਡੇ ਯੋਧਿਆਂ ਦੇ ਸਟੈਚੂ ਲੱਗਣਗੇ ਜਿਹਨਾਂ ਯੁੱਧ ਕੀਤੇ, ਔਰ ਸਾਡਾ ਜਿਹੜਾ ਸਿੱਖ ਇਤਿਹਾਸ ਹੈ ਉਹਦੇ ਸੰਬੰਧੀ ਇੱਥੇ ਸਟੈਚੂ ਲਾਏ ਜਾਣਗੇ।
ਜੀ ਜੀ, ਧੰਨਵਾਦ ਜੀ।
ਮਿਹਰਬਾਨੀ।
ਹਾਂਜੀ, ਇਹ ਸਨ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਦੇ ਆਗੂ। ਸੋ ਇਹਨਾਂ ਨੇ ਆਪਣੇ ਵਿਚਾਰ ਦਿੱਤੇ ਨੇ। ਕਿਹਾ ਜਾ ਰਿਹਾ ਹੈ ਕਿ ਬਹੁਤ ਵੱਡੀਆਂ ਘਾਟਾਂ ਨੇ ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜਾਂ ਸਾਡੇ ਆਗੂ ਸੀਗੇ ਉਹਨਾਂ ਦੀਆਂ। ਸੋ ਅਜਿਹੀਆਂ ਜਿਹੜੀਆਂ ਜਗ੍ਹਾ ਹੈ, ਅਜਿਹਾ ਜਿਹੜਾ ਇਤਿਹਾਸ ਆ ਉਹ ਲੋਕਾਂ ਤੋਂ ਦੂਰ ਰੱਖਿਆ ਗਿਆ। ਸੋ ਅੱਜ ਸ਼ੁਕਰਾਨਾ ਸਮਾਗਮ ਆ ਜਿਹੜਾ ਇੱਥੇ ਕੀਤਾ ਜਾ ਰਿਹਾ ਹੈ। ਸੋ ਵੱਡੇ ਇਕੱਠ ਨੇ ਜਿਹੜੇ ਹੋ ਰਹੇ ਨੇ। ਆਉਣ ਵਾਲੇ ਟਾਈਮ ਤੇ ਕਿੱਦਾਂ ਦੀ ਇੱਥੇ ਤਿਆਰੀ ਹੁੰਦੀ ਹੈ, ਕਿੱਦਾਂ ਦੀ ਇਹ ਜਗ੍ਹਾ ਨੂੰ ਬਣਾਇਆ ਜਾਂਦਾ ਹੈ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਰੋਪੜ।